ਜੈ ਸ਼੍ਰੀ ਰਾਮ ਜੈ ਮਹਾਕਾਲ ਮੈਂ ਬੰਟੀ ਜੋਗੀ ਯੂਵਾ ਨੈਸ਼ਨਲ ਚੇਅਰਮੈਨ ਛੇ ਸਾਲ ਲਾਇੰਤੋਂ ਮੇਰੇ ਨਾਲ ਯੂਵਾ ਰਾਸ਼ਟਰੀ ਪ੍ਰਧਾਨ ਸੁਨੀਲ ਕੁਮਾਰ ਬੰਟੀ ਜੀ ਜਲੰਧਰ ਤੋਂ ਜ਼ਿਲ੍ਹਾ ਪ੍ਰਧਾਨ ਰਾਮਰਾਜ ਜੀ ਗੁਰਦਾਸਪੁਰ ਤੋਂ ਸਾਡੇ ਵਿਖੇ ਮਕੇਰੀਆ ਨੂੰ ਅਮਿਤ अरोड़ा ਜੀ ਪਹੁੰਚਣੇ ਸੋ ਇਹਨਾਂ ਦਾ ਤਹਿ ਦਿਲ ਤੋਂ ਬਹੁਤ ਬਹੁਤ ਹੀ ਸਵਾਗਤ ਹੈ ਅਤੇ ਧੰਨਵਾਦ ਸੋ ਜਿੱਦਾਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਜਿਹੜੀ ਅਮਰਨਾਥ ਯਾਤਰਾ ਨੂੰ ਰੋਕਣ ਵਾਸਤੇ ਅਤੇ ਉਹਨੂੰ ਡਰਾਉਣ ਵਾਸਤੇ ਜਿਹੜਾ ਕਾਇਰਨ ਹਮਲਾ ਕੀਤਾ ਗਿਆ ਉਹਦੇ ਸੰਬੰਧ ਵਿੱਚ ਸਾਡੇ ਸ਼ਿਵਸੈਨਾ ਦੇ ਜਥੇ ਅਮਰਨਾਥ ਯਾਤਰਾ ਦੇ ਨਾਲ ਜਾਣਗੇ ਅਤੇ ਯਾਤਰਾ ਨੂੰ ਬਖੂਬੀ ਕਰਵਾ ਕੇ ਆਣਗੇ ਵੈਸੇ ਵੀ ਹਰੇਕ ਸਾਲ ਜਿੰਨੇ ਸ਼ਿਵਸੈਨਾ ਦੇ ਜਿਹੜੇ ਜਥੇ ਨਿਕਲਦੇ ਜਥੇ ਜਾਂਦੇ ਆ ਅ ਅਮਰਨਾਥ ਯਾਤਰਾ ਦੇ ਨਾਲ ਜਿੰਨੇ ਟੋਲਬਲਾ ਜੀ ਹੈ ਪੂਰੇ ਇੰਡੀਆ ਵਿੱਚ ਹਲੇ ਪੰਜਾਬ ਚ ਨਹੀਂ ਪੂਰੇ ਇੰਡੀਆ ਦੇ ਵਿੱਚ ਇਹ ਟੋਲ ਬਲਾਜੇ ਬਿਲਕੁਲ ਮਾਫ ਕਰਵਾਏ ਜਾਂਦੇ ਆ ਸੋ ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਦਿੱਕਤ ਆਂਦੀ ਆ ਉਹ ਉਸੇ ਵੇਲੇ ਸ਼ਿਵਸਨਾਂ ਵਾਲਿਆਂ ਨਾਲ ਸੰਪਰਕ ਕਰਦੇ ਨੇ 24 ਘੰਟੇ ਸ਼ਿਵਸਨਾਂ ਨੂੰ ਸਰਵਿਸ ਦਿੰਦੀ ਹੈ ਸੋ ਇਸ ਵਾਰ ਵੀ ਜਲੰਧਰ ਤੋਂ ਸੁਨੀਲ ਕੁਮਾਰ ਬੰਟੀ ਜੀ ਮੁਕੇਰੀਆਂ ਤੋਂ ਮੈਂ ਖੁਦ ਆਪ ਬੰਟੀ ਜੋਗੀ ਗੁਰਦਾਸਪੁਰ ਤੋਂ ਸਾਡੇ RAMLAL ਜੀ ਅਤੇ ਪਠਾਨਕੋਟ ਤੋਂ ਰਕੇਸ਼ ਭਗਤ ਜੀ ਨਰੇਸ਼ ਕੁਮਾਰ ਨਿਕਾ ਜੀ ਅੱਧਾ ਸਮੂਹ ਜੀ ਸਾਡੇ ਜਿੰਨੀਆਂ ਵੀ ਟੀਮਾਂ ਨੇ ਜੇ ਐਨ ਕੇ ਕਟੂਆ ਜਿੰਨੀਆਂ ਵੀ ਲੱਗੀਆਂ ਨੇ ਉਹ ਸਾਰੇ ਆਪਣਾ ਕਾਫਲੇ ਬਣਾ ਕੇ ਅਮਰਨਾ ਯਾਤਰੀਆਂ ਦੇ ਨਾਲ ਜਾਣਗੇ ਸੋ ਇੰਨਾ ਹੀ ਕਹਿੰਦਾ ਹਾਂ ਜੈ ਸ਼੍ਰੀ ਰਾਮ ਜੈ ਮਾਗਾ ਪਰਿਵਾਰ ਨਾਲ ਛੁੱਟੀਆਂ ਮਨਾਉਣ ਗਰਮੀ ਦੀ ਛੁੱਟੀਆਂ ਬੱਚਿਆਂ ਦੀ ਛੁੱਟੀਆਂ ਹੁੰਦੀਆਂ ਹਰ ਕੋਈ ਜਾਂਦਾ ਆਪਣੇ ਪਰਿਵਾਰਾਂ ਨਾਲ ਘੁੰਮਣ ਪਰ ਜਿਹੜਾ ਉੱਥੇ ਗਲਤ ਕੰਮ ਹੋਇਆ ਪੈਰਟਿਕਾਂ ਤੇ ਹਮਲਾ ਹੋਇਆ ਮਤਲਬ ਇਹ ਬਹੁਤ ਗਲਤ ਕੰਮ ਹੋਇਆ ਕਿੱਥੇ ਹੈ ਸਰਕਾਰ ਦੀ ਇੰਟੈਲੀਜੈਂਸੀ ਕਿੱਥੇ ਹੈ ਸਰਕਾਰ ਦੀ ਆਈਬੀ ਕਿ ਆੱਖਾਂ ਸੁੱਤੀਆਂ ਪਈਆਂ ਸਰਕਾਰਾਂ ਦੀਆਂ ਸਰਕਾਰਾਂ ਦੀਆਂ ਜੀਐਨਕੇ ਸਰਕਾਰ ਦੀ ਮੋਦੀ ਸਾਹਿਬ ਦੀ ਸਰਕਾਰ ਦੀ ਜਿਹੜੀ ਬੀਜੇਪੀ ਸਰਕਾਰ ਕੰਦੀ ਆਪਣੇ ਆਪ ਨੂੰ ਕੱਲ ਤੇ ਮੋਦੀ ਸਾਹਿਬ ਨੇ ਇਸ ਕਪਨੀ ਜਿਹੜੀ ਸਰਕਾਰ ਹੈ ਉਹਨਾਂ ਨੇ ਵੀ ਗਲਤੀ ਮੰਨ ਲਈ ਕਿ ਸਾਡੇ ਕੋਲ ਸੁਰੱਖਿਆ ਦੀ ਚੂਕ ਹੋਈ ਹੈ ਪਰ ਇਹ ਚੂਕ ਬੜੀ ਭਾਰੀ ਹੈ ਮੋਦੀ ਸਾਹਿਬ ਮਜ਼ਾ ਤਾਂ ਆਵੇ ਜੇ ਪਾਕਿਸਤਾਨ ਦਾ ਸਫਾਇਆ ਹੋਵੇ ਜੇ ਪਾਕਿਸਤਾਨ ਦਾ ਨਾਮੋ ਨਿਸ਼ਾਨ ਮਿਟ ਜਾਵੇ ਪੂਰੇ ਭਾਰ ਦੇ ਨਕਸ਼ੇ ਨਹੀਂ ਪੂਰੇ ਆਲ ਵਰਲਡ ਦੇ ਨਕਸ਼ੇ 'ਚੋਂ ਪਾਕਿਸਤਾਨ ਦਾ ਨਿਸ਼ਾਨ ਨਾਮੋ ਨਿਸ਼ਾਨ ਮਿਟਣਾ ਚਾਹੀਦਾ ਸਾਡੇ ਮਨ ਨੂੰ ਸਾਡੇ ਹਿੰਦੂਆਂ ਦੇ ਮਨ ਨੂੰ ਤਾਂ ਹੀ ਖੁਸ਼ੀ ਮਿਲੇਗੀ ਕਿਉਂਕਿ ਜਿਹੜਾ ਹਿੰਦੂਆਂ ਨੂੰ ਟਾਰਗੇਟ ਕੀਤਾ ਗਿਆ ਕੱਲੇ-ਕੱਲੇ ਕੱਲੇ-ਕੱਲੇ ਹਿੰਦੂਆਂ ਨੂੰ ਟਾਰਗੇਟ ਕਰਕੇ ਮਾਰਿਆ ਗਿਆ ਵਾ ਮਤਲਬ ਇਹ ਸਾਨੂੰ ਕੀ ਦਰਸਾਣਾ ਚਾਹੁੰਦੇ ਐ ਕਿ ਭਾਰਤ ਦੇ ਵਿੱਚ ਹਿੰਦੂ ਰਿਆ ਨਹੀਂ ਸਕਦਾ 80% ਸਾਡੇ ਹਿੰਦੂਆਂ ਦੀ ਆਬਾਦੀ ਹੈ ਔਰ ਹਿੰਦੂ ਕੋਮ ਹੈਗੀ ਬੱਬਰ ਸ਼ੇਰਾਂ ਦੀ ਔਰ ਸ਼ੇਰ ਕਦੀ ਡਰਦੇ ਨਹੀਂ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇਵਾਂਗੇ ਔਰ ਆਤਕਵਾਦ ਦਾ ਕਰਾਂਗੇ ਸਫਾਇਆ ਪਰਦਾਜੀ ਗੱਲ ਕੀਤੀ ਜਾਵੇ ਕਿ ਕੋ ਉਸ ਟੈਂਕ ਨੂੰ ਮੌਕਾ ਸੀਗਾ ਇਹ ਆਬਾਦੀ ਨੂੰ ਪਤਾ ਕਿ ਉਸ ਟੈਂਕ ਕੋਈ ਉਸ ਟੈਂਕ ਤੇ ਹੈ ਨਹੀਂਗੀ ਇਸ ਟੈਂਕ ਆਪਾਂ ਬਹਾਦਰਾ ਕਰਾਂਗੇ ਤੁਹਾਨੂੰ ਬੱਧੀ ਰਹੇਗਾ ਬੜੀ ਵੱਡੀ ਗੱਲ ਹੈ ਸਰਕਾਰ ਦੀ ਜੜੀਆਂ ਏਜੰਸੀਆਂ ਵੀ ਫੇਲ ਨਹੀਂ ਤੇ ਹਰ ਜਗ੍ਹਾ ਦੇਖੋ ਕਿੰਨਾ ਕਿਤੇ ਜੇਕਰ ਪਾਰਕਾਂ ਦੇ ਵਿੱਚ ਪਾਰਕਾਂ ਦੇ ਬਾਹਰ ਵੀ ਰੱਖੋ ਜਾਂ ਕਿਤੇ ਹੋਰ ਲਗਾ ਲਓ ਤੁਸੀਂ ਆਪਣਾ ਕਿਤੇ ਨਾ ਕਿਤੇ ਮਿਲਟਰੀ ਮਿਲਟਰੀ ਦਾ ਪਿਆਰਾ ਜਾਂ ਤੁਸੀਂ ਲਗਾ ਲਓ ਪੁਲਿਸ ਦਾ ਪਿਆਰਾ ਹੁੰਦਾ ਉਸ ਦਿਨ ਇਹੋ ਜੀ ਕਿਹੜੀ ਚੂਕ ਹੋ ਗਈ ਚਲੋ ਮੈਂ ਇੱਕ ਚੀਜ਼ ਕਹਿਣਾ ਅਸੀਂ ਦੇਸ਼ ਭਗਤ ਆ ਅਸੀਂ ਕੁਰਬਾਨੀ ਦੇਣ ਲਈ ਤਿਆਰ ਬੈਠੇ ਆ ਮੈਂ ਕਹਿੰਦਾ ਮੈਨੂੰ ਬੰਬ ਲਾ ਕੇ ਭੇਜ ਦਿਓ ਪਾਕਿਸਤਾਨ ਮੈਂ ਕਹਿੰਦਾ ਮੋਦੀ ਸਾਹਿਬ ਮੈਂ ਉਹ ਦੇਸ਼ ਭਗਤ ਆ ਮੈਂ ਉਹ ਸ਼ੇਰ ਆ ਮੈਂ ਉਹ ਲੁਆਇਨ ਆ ਹਿੰਦੂ ਮੈਨੂੰ ਪਾਕਿਸਤਾਨ ਭੇਜ ਦਿਓ ਬੰਬ ਲਾ ਕੇ ਮੈਂ ਪਾਕਿਸਤਾਨ ਉਡਾਨ ਦੀ ਸ਼ਮਤਾ ਰੱਖਦਾ ਪੂਰਾ ਪਾਕਿਸਤਾਨ ਡਾ ਦੂੰਗਾ ਇਹੋ ਜਿਹੇ ਸ਼ੇਰ ਮੁਕੇਰੀਆਂ ਦੇ ਵਿੱਚ ਜਲੰਧਰ ਦੇ ਵਿੱਚ ਬੱਬਰ ਸ਼ੇਰ ਮੇਰੇ ਭਰਾ ਬੈਟੇ ਆ ਜਿਹੜੀ ਆਪਣੀ ਜਾਨ ਹਥੇਲੀ ਤੇ ਰੱਖ ਕੇ ਘੁੰਮਦੇ ਆ ਕੋਈ ਪਰਵਾਹ ਨਹੀਂ ਮੇਰੇ ਇੱਕ ਇੱਕ ਸ਼ੇਪ ਸੈਨਿਕ ਤਿਆਰ ਨੇ ਯਾਤਰਾ ਸ਼ੁਰੂ ਹੋਣੀ ਉਹਨੂੰ ਅਮਰਨਾਥ ਯਾਤਰਾ ਪਰ ਮੈਂ ਸ਼ੇਪ ਸੈਨਿਕ ਲੁਆਇਨ ਵੱਲੋਂ ਇੱਕ ਮੈਂ ਪੂਰੇ ਭਾਰਤ ਸਰਕਾਰ ਨੂੰ ਆਪਣੇ ਭਾਰਤ ਨੂੰ ਔਰ ਆਪਣੇ ਪੰਜਾਬ ਨੂੰ ਜਾਂ ਜੰਮੂ ਰਾਜ ਜੰਮੂ ਕਸ਼ਮੀਰ ਰਾਜਿਆਂ ਨੂੰ ਮੇਰੇ ਸ਼ੇਪ ਸੈਨਿਕ ਉਹਨਾਂ ਨਾਲ ਪੂਰੀ ਸਹਾਇਤਾ ਕਰਨਗੇ ਤਿਆਰ ਹੈ ਬਿਲਕੁਲ ਮਿਲਟਰੀ ਨਾਲ ਵੀ ਬਿਲਕੁਲ ਪੁਲਿਸ ਦਾ ਵੀ ਸਾਥ ਦੇਣਗੇ ਸਾਡੀ ਜਿਹੜੀ ਮਿਲਟਰੀ ਹੈਗੀ ਭਾਰਤ ਦੀ ਹਿੰਦੁਸਤਾਨ ਦੀ ਫੌਜ ਹੈਗੀ ਉਹਨਾਂ ਵੀ ਸਾਥ ਦੇਣਗੇ ਉਹ ਜਿਹੜੀ ਯਾਤਰਾ ਸ਼ੁਰੂ ਹੋਣੀ ਹੈ ਔਰ ਅਸੀਂ ਭਾਰਤ ਵਾਸੀਆਂ ਨੂੰ ਇੱਕ ਕਹਿੰਦੇ ਆਂ ਭਗਵਾਨ ਬੋਲੇ ਨਾ ਤੇ ਸਭ ਦੀ ਆਸਤਾ ਹੁੰਦੀ ਹੈ ਕਿੰਨੀ ਜਨਤਾ ਕਿੰਨੇ ਛਾਤਰੀ ਯਾਤਰਾ ਕਰਨ ਜਾਂਦੇ ਆ ਔਰ ਅਸੀਂ ਕਹਿੰਦੇ ਆ ਕਿ ਅਸੀਂ ਯਾਤਰਾ ਬਿਲਕੁਲ अपना समर्थन नाल बेको यात्रा करावे और खुद भी जाके बबे दर्शन करके आवेंगे अमरनाथ जाव और जय महाकाल का नारा लवेंगे कि महाकाल सबके साथ हैं और महाकाल सबके साथ रहेंगे डरने की जरूरत नहीं है इन आतंकवादियों से क्योंकि इनको मुंह तोड़ जवाब दिया जाएगा वैसे तो हाँ पाकिस्तान अब कांपरा होगा कि पाकिस्तान को कमड़ी छुट्टी भी होगी कितने कितने रातों रात हिंदुस्तान रागड़ जहाज ना रा चढ़ जा ਇਹ ਤਿਆਰੀ ਹੈ ਹਿੰਦੁਸਤਾਨ ਦੀ ਮੈਂ ਸਲੂਟ ਕਰਦਾ ਭਾਰਤ ਸਰਕਾਰ ਨੂੰ ਮੋਦੀ ਸਾਹਿਬ ਨੂੰ ਕਿ ਤੁਸੀਂ ਦੋ ਤਿੰਨ ਦਿਨਾਂ 'ਚ ਜਲਵਾ ਦਿਖਾਓ ਤਾਂ ਕਿ ਸਾਡੇ ਹਿੰਦੂਆਂ ਦੇ ਮਨਾਂ ਨੂੰ ਸਕੂਨ ਮਿਲੇ ਪਦਾਨੀ ਕਿਹਾ ਜਾ ਜੋ ਸਤਿਅਮ ਯਾਤਰਾ ਚੱਲ ਰਹੀ ਹੈ ਜਿਸ ਦੇ ਦੁਆਰੇ ਹੱਥ ਬਾਜੀਆਂ ਮਾਰੋ ਪਕਸਾਂ ਨੂੰ ਗਾ ਰਹਾ ਹੈ ਕਿ ਜਿਦੜਾ ਤੋਂ ਸ਼ੇਰ ਨਹੀਂ ਡਰਦੇ ਸ਼ੇਰ ਗੋਰ ਮੇਰੇ ਭਾਰਤੀ ਹੈ ਮੇਰੇ ਹਿੰਦੁਸਤਾਨੀ ਮੇਰੇ ਹਿੰਦੂ ਇਹ ਯਾਤਰਾ ਹੋਏਗੀ ਔਰ ਯਾਤਰਾ ਕਰਾਨਗੇ ਮੇਰੇ ਸ਼ਿਪਸਾਣਿਕ ਯਾਤਰਾ ਖੁਦ ਕਰਾਨਗੇ ਕੈਂਪ ਲੱਗਣਗੇ ਨਾਲ ਸਹਾਇਤਾ ਕਰਨਗੇ ਨਾਲ ਨਾਲ ਜਾਣਗੇ ਬਿਲਕੁਲ ਇਹ ਉਹ ਸ਼ਿਪਸਾਣਿਕ ਹੈ ਜਿਹੜੇ ਕਿਸੇ ਤੋਂ ਕੋਈ ਤਨਖਾਹ ਨਹੀਂ ਲੈਂਦੇ ਕੋਈ ਕੁਛ ਨਹੀਂ ਸਿਰਫ ਪਿਆਰ ਹੀ ਦਿਨਾ ਕਰਦੇ ਆ ਆਪਣੇ ਵਤਨ ਨਾਲ ਆਪਣੇ ਹਿੰਦੂਸਤਾਨ ਨਾਲ ਔਰ ਬੇਤੜਕ ਹੋ ਕੇ ਮੈਂ ਕਹਿੰਨਾ ਅਮਰਨਾਥ ਯਾਤਰਾ ਵੀ ਹੋਊਗੀ ਔਰ ਸ਼ੇਪ ਸੈਨਿਕ ਬਿਲਕੁਲ ਨਾਲ ਚੱਲ ਕੇ ਸਭ ਦੀ ਸੁਰੱਖਿਆ ਵੀ ਕਰਨਗੇ ਕਿਉਂਕਿ ਸਾਨੂੰ ਮਾਣ ਵੀ ਹੈ ਮੇਰੀ ਭਾਰਤੀ ਫੌਜ ਤੇ ਮੈਨੂੰ ਮਾਣ ਵੀ ਹੈ ਮੇਰੀ ਪੁਲਿਸ ਤੇ ਜਿਹੜੇ ਮੇਰੇ ਭਾਰਤ ਦੀ ਪੁਲਿਸ ਹੈ ਮੈਨੂੰ ਇਹਨਾਂ ਦਾ ਵੀ ਮਾਣ ਹੈ ਪਰ ਮੈਨੂੰ ਮਾਣ ਵੀ ਹੈ ਮੇਰੇ ਸ਼ੇਪ ਸੈਨਿਕਾਂ ਦੇ ਕਿਉਂਕਿ ਅਮਰਨਾਥ ਯਾਤਰਾ ਦੇਖੋ ਜਿਹੜੀ ਯਾਤਰਾ ਸ਼ੁਰੂ ਹੋਣੀ ਹੈ ਮੈਨੂੰ ਪਤਾ ਹੈ ਕਿ ਅੱਤਵਾਦੀ ਇਨਕਾ ਜ਼ਰੂਰ ਹੋਣੀ ਹੈ ਪਰ Hindu ਡਰਨ ਵਾਲਾ ਨਹੀਂ ਹੈਗਾ ਮੂੰਹ ਮੂੰਹ ਤੋੜ ਜਵਾਬ ਦਵਾਂਗੇ ਇਹਨਾਂ ਨੂੰ ਔਰ ਬਖਸ਼ਿਆ ਨਹੀਂ ਜਾਊਗਾ ਅੱਤਵਾਦ ਦਾ ਸਫਾਇਆ ਕਰਵਾ ਕੇ ਰਾਂਗੇ ਔਰ ਮੋਦੀ ਸਾਹਿਬ ਨੂੰ ਕਹਿੰਨੇ ਆ ਕਿ ਮੋਦੀ ਸਾਹਿਬ ਕਰ ਦਿਓ ਕਮਾਲ ਕਰਾ ਦਿਓ ਤਨ ਤਨ ਕਿਉਂਕਿ ਹਰ Hindu ਦੀ ਆਸਤਾ ਤੁਹਾਡੇ ਤੇ ਹੈ ਹਰ Hindu ਤੁਹਾਡੇ ਵੱਲ ਦੇਖ ਰਿਹਾ ਹੈ ਦੇਸ਼ ਦੇ ਪ੍ਰਾਈਮ ਮਿਨਿਸਟਰ ਹੋ ਮੈਨੂੰ ਪਤਾ ਹੈ ਤੁਸੀਂ ਮੋਦੀ ਸਾਹਿਬ ਦੋ ਦਿਨ ਸੁੱਤੇ ਨਹੀਂ ਹੋਗੇ ਮੈਨੂੰ ਇਹ ਵੀ ਪਤਾ ਹੈ ਕਿ ਤੁਹਾਡੀ ਆਤਮਾ ਦੇ ਕੀ ਬੀਤਰੀ ਹੋਗੀ ਮੈਨੂੰ ਇਹ ਵੀ ਪਤਾ ਹੈ ਕਿ ਤੁਸੀਂ ਬੱਬਰ ਸ਼ੇਰ ਹੋ ਮੂੰਹ ਤੋੜ ਜਵਾਬ ਜਰੂਰ ਦੋਗੇ ਪਾਕਿਸਤਾਨ ਨੂੰ ਇਹੀ ਚੀਜ਼ ਚਾਹੁੰਦਾ ਹਰ ਭਾਰਤੀਏ ਇਹੀ ਚੀਜ਼ ਚਾਹੁੰਦਾ ਹਰ ਹਿੰਦੁਸਤਾਨੀ ਔਰ ਅਸੀਂ ਵੀ ਚਾਹੁੰਦੇ ਹਾਂ ਕਿ ਪਾਕਿਸਤਾਨ ਦਾ ਸਫਾਇਆ ਹੋਵੇ ਪਾਕਿਸਤਾਨ ਦਾ ਨਾਮੋ ਨਿਸ਼ਾਨ ਮਿਟ ਜਾਵੇ